ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਕੱਚੇ ਆਲੂ ਤੇ ਸੂਜੀ ਦਾ ਟੇਸਟੀ ਨਾਸ਼ਤਾ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚਲੋ ਫਿਰ ਆਪਾਂ ਨਾਸ਼ਤਾ ਬਣਾਉਣਾ ਸ਼ੁਰੂ ਕਰਦੇ ਹਾਂ। ਨਾਸ਼ਤਾ ਬਣਾਉਣ ਵਾਸਤੇ ਆਪਾਂ ਤਿੰਨ ਛੋਟੇ ਛੋਟੇ ਆਲੂ ਲੈਤੇ ਆ। ਆਲੂਆਂ ਨੂੰ ਪਹਿਲਾਂ ਮੈਂ ਛਿੱਲ ਲਿਆ ਤੇ ਛਿੱਲ ਕੇ ਉਸ ਤੋਂ ਬਾਅਦ ਆਪਾਂ ਪਾਣੀ ਦੇ ਵਿੱਚ ਇਹਨਾਂ ਨੂੰ ਭਿਉਂਤਾ ਗਾ ਕਿ ਆਲੂ ਜਿਹੜੇ ਆਪਣੇ ਕਾਲੇ ਨਾ ਪੈਣ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਕੱਦੂਕਸ਼ ਕਰਨਾ ਗਾ। ਸਾਈਜ਼ ਚਾਹੇ ਤੁਸੀਂ ਮੋਟਾ ਲੈ ਲਓ, ਚਾਹੇ ਤੁਸੀਂ ਮੀਡੀਅਮ ਜਿਹਾ ਸਾਈਜ਼ ਲੈ ਲਓ, ਤੇ ਪਰ ਮੈਂ ਮੀਡੀਅਮ ਜਿਹੇ ਸਾਈਜ਼ ਤੇ ਕੱਦੂਕਸ਼ ਕਰੂੰਗੀ। ਵੀਡੀਓ ਨੂੰ ਤੁਸੀਂ ਪੂਰਾ ਦੇਖੋ, ਨਾਸ਼ਤਾ ਬਹੁਤ ਵਧੀਆ ਆਪਾਂ ਬਣਾਵਾਂਗੇ, ਚਟਪਟਾ ਨਾਸ਼ਤਾ ਤੇ ਘੱਟ ਮਸਾਲਿਆਂ ਵਿੱਚ ਇਹ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿਆ ਗਾ ਤੇ ਆਪਾਂ ਹੁਣ ਜਿਹੜਾ ਆਹ ਭਾਂਡੇ ਦੇ ਵਿੱਚ ਪਾਣੀ ਲੈਤਾ ਸੀ, ਇਹਨੂੰ ਆਪਾਂ ਬਦਲ ਲਿਆ, ਸਾਫ਼ ਪਾਣੀ ਪਾਤਾ ਗਾ। ਕੱਦੂਕਸ਼ ਕੀਤੇ ਹੋਏ ਆਲੂ ਆਪਾਂ ਹੁਣ ਪਾਣੀ ਦੇ ਵਿੱਚ ਸਾਰੇ ਰੱਖ ਦਾਂਗੇ। ਇੱਕ ਆਪਾਂ ਮਿਕਸੀ ਵਾਲਾ ਜੱਗ ਲੈ ਲਿਆ, ਛੋਟਾ ਜੱਗ ਆ, ਤੇ ਹੁਣ ਆਪਾਂ ਇੱਕ ਕੌਲੀ ਸੂਜੀ ਪਾ ਦਾਂਗੇ। ਸੂਜੀ ਮੋਟੀ ਬਰੀਕ ਕੋਈ ਵੀ ਹੋਵੇ। ਤੇ ਹੁਣ ਆਪਾਂ ਇੱਕ ਪਾਊਡਰ ਤਿਆਰ ਕਰ ਲਾਂਗੇ। ਸੂਜੀ ਨੂੰ ਆਪਾਂ ਪੀਸ ਲਿਆ ਗਾ, ਜਮਾਂ ਆਪਾਂ ਪਾਊਡਰ ਨਹੀਂ ਤਿਆਰ ਕੀਤਾ ਤੇ ਥੋੜ੍ਹਾ ਜਿਹਾ ਆਪਾਂ ਦਰਦਰਾ ਜਿਹਾ ਪਣ ਜਿਹਾ ਰੱਖਿਆ, ਜਿਹੜਾ ਆਪਣਾ ਨਾਸ਼ਤਾ ਆਪਣਾ ਟੇਸਟੀ ਬਣੇ। ਕੜਾਹੀ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ ਗਾ ਤੇ ਕੜਾਹੀ ਦੇ ਵਿੱਚ ਪਾ ਦਾਂਗੇ ਆਪਾਂ 2 ਚਮਚ ਰਿਫਾਈਂਡ ਤੇਲ। ਤੇਲ ਗਰਮ ਹੋ ਗਿਆ, 1 ਚਮਚ ਪਾ ਦਾਂਗੇ ਆਪਾਂ ਕਾਲੀ ਸਰ੍ਹੋਂ, ਚਮਚ ਪਾ ਦਾਂਗੇ ਸਾਬਤ ਜੀਰਾ, 2 ਚਮਚ ਪਾ ਦਾਂਗੇ ਆਪਾਂ ਚਿੱਟੇ ਤਿਲ ਤੇ ਆਪਾਂ ਇਹਨਾਂ ਨੂੰ ਰੋਸਟ ਕਰ ਲਾਂਗੇ। ਪਾ ਦਾਂਗੇ ਆਪਾਂ ਬਰੀਕ ਹਰੀ ਮਿਰਚ ਕੱਟੀ ਹੋਈ। ਇੱਕ ਕੌਲੀ ਆਪਾਂ ਸੂਜੀ ਦੀ ਲੈਤੀ ਆ ਤੇ 2 ਕੌਲੀਆਂ ਆਪਾਂ ਪਾਣੀ ਦੀਆਂ ਪਾ ਦਾਂਗੇ। 2 ਕੌਲੀਆਂ ਆਪਾਂ ਪਾਣੀ ਦੀਆਂ ਪਾ ਦਾਂਗੇ ਤੇ ਥੋੜ੍ਹਾ ਜਦੋਂ ਉਬਾਲ ਆ ਗਿਆ, ਉਸ ਤੋਂ ਬਾਅਦ ਆਪਾਂ ਅਗਲੇ ਦਾ ਕੰਮ ਕਰਾਂ। ਅੱਧਾ ਚਮਚ ਪਾ ਦਾਂਗੇ ਆਪਾਂ ਕੁੱਟੀ ਹੋਈ ਲਾਲ ਮਿਰਚ, ਨਮਕ ਪਾਵਾਂਗੇ ਸਵਾਦ ਅਨੁਸਾਰ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਚਾਟ ਮਸਾਲਾ। ਬਸ ਇੰਨੇ ਕੁ ਮਸਾਲਿਆਂ ਵਿੱਚ ਆਪਾਂ ਨਾਸ਼ਤਾ ਬਣਾ ਕੇ ਤਿਆਰ ਕਰਨਾ, ਕੋਈ ਜ਼ਿਆਦਾ ਆਪਾਂ ਮਸਾਲੇ ਨਹੀਂ ਪਾਉਣੇਗੇ। ਥੋੜ੍ਹਾ ਜਿਹਾ ਉਬਾਲ ਆ ਗਿਆ ਤੇ ਹੁਣ ਆਪਾਂ ਪਾ ਦਾਂਗੇ ਕੱਦੂਕਸ਼ ਕੀਤੇ ਹੋਏ ਆਲੂ। ਇਹਨੂੰ ਵੀ ਥੋੜ੍ਹਾ ਜਿਹਾ ਆਪਾਂ ਉਬਾਲ ਦਵਾ ਦਾਂਗੇ। ਪਾ ਦਾਂਗੇ ਆਪਾਂ ਸੂਜੀ ਤੇ ਉਬਾਲ ਆ ਗਿਆ ਹੁਣ ਆਲੂਆਂ ਨੂੰ ਵੀ। ਤੇ ਹੁਣ ਆਪਾਂ ਸੂਜੀ ਪਾ ਤੇ ਨਾਲ ਹੀ ਆਪਾਂ ਇਹ ਕੜਛੀ ਚਲਾਈ ਚੱਲਾਂਗੇ, ਜਿਹੜੀਆਂ ਇਹ ਗੁਠਲੀਆਂ ਜਿਹੀਆਂ ਨਾ ਬਣਨ। ਥੋੜ੍ਹੀ ਥੋੜ੍ਹੀ ਆਪਾਂ ਸੂਜੀ ਪਾਈ ਚੱਲਾਂਗੇ ਤੇ ਇੱਧਰੋਂ ਆਪਾਂ ਨਾਲ ਦੀ ਨਾਲ ਕੜਛੀ ਮਾਰੀ ਜਾਵਾਂਗੇ।
ਸਾਰੀ ਸੂਜੀ ਆਪਾਂ ਪਾਤੀ ਆ। ਗੈਸ ਆਪਾਂ ਸਲੋ ਕਰ ਦਾਂਗੇ ਥੋੜ੍ਹਾ ਜਿਹਾ। ਚੰਗੀ ਤਰ੍ਹਾਂ ਆਪਾਂ ਜਿਹੜੀਆਂ ਮਾੜੀਆਂ ਮੋਟੀਆਂ ਗੁਠਲੀਆਂ ਨਾ, ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਟਾ ਦਾਂਗੇ। ਗੈਸ ਆਪਾਂ ਸਲੋ ਕਰਤਾ ਗਾ, ਤੁਸੀਂ ਦੇਖ ਸਕਦੇ ਆ। ਤੇ ਹੁਣ ਜਿਹੜੀਆਂ ਗੁਠਲੀਆਂ ਜਿਹੀਆਂ ਸੀਗੀਆਂ ਮਾੜੀਆਂ ਮਾੜੀਆਂ, ਉਹ ਮਿਟਦੀਆਂ ਜਾਂਦੀਆਂ ਗਾ। ਜਿਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਵੀ ਲਿਆ ਤੇ ਸਖਤ ਵੀ ਹੋ ਗਈ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਇੱਕ ਆਪਾਂ ਪਲੇਟ ਦੇ ਵਿੱਚ ਇਹਨੂੰ ਕੱਢ ਲਾਂਗੇ। ਇਹਨੂੰ ਆਪਾਂ ਠੰਡੀ ਹੋਣ ਵਾਸਤੇ ਰੱਖ ਦਾਂਗੇ। ਕੜਾਹੀ ਦੇ ਵਿੱਚੋਂ ਸਾਰੀ ਸੂਜੀ ਆਪਾਂ ਕੱਢ ਲਈ ਆ ਤੇ ਇਹਨੂੰ ਆਪਾਂ ਹੁਣ ਚਮਚ ਨਾਲ ਨਾ ਫੈਲਾ ਦਾਂਗੇ ਥੋੜ੍ਹਾ ਜਿਹਾ, ਇਹਨੂੰ ਠੰਡਾ ਕਰ ਲਾਂਗੇ। ਹਾਂਜੀ, ਸੂਜੀ ਆਪਣੀ ਹਲਕੀ ਜਿਹੀ ਠੰਡੀ ਹੋ ਗਈ ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਹੁਣ ਇਸ ਤਰ੍ਹਾਂ ਇਕੱਠਾ ਕਰ ਲਾਂਗੇ ਹੱਥ ਦੇ ਨਾਲ ਤੇ ਥੋੜ੍ਹਾ ਜਿਹਾ ਆਪਾਂ ਤੇਲ ਲਾ ਲਾਂਗੇ, ਜਿਹੜੇ ਹੱਥਾਂ ਦੇ ਨਾਲ ਨਾ ਚੁੰਬੜੇ ਨਾ। ਥੋੜ੍ਹਾ ਜਿਹਾ ਇਹਨੂੰ ਆਪਾਂ ਮਸਲ ਲਾਂਗੇ। ਜਿਹਨੂੰ ਆਪਾਂ ਆਟੇ ਨੂੰ ਗੁੰਨ ਲਿਆ ਤੇ ਹੁਣ ਹੱਥਾਂ ਨੂੰ ਆਪਾਂ ਥੋੜ੍ਹਾ ਜਿਹਾ ਤੇਲ ਲਾ ਲਾਂਗੇ। ਤੇ ਹੁਣ ਆਪਾਂ ਛੋਟੇ ਛੋਟੇ ਇਹਦੇ ਗੋਲੇ ਬਣਾਵਾਂਗੇ। ਜਿੱਡਾ ਕੁ ਨਿੰਬੂ ਹੁੰਦਾ ਨਾ, ਉਸੇ ਹਿਸਾਬ ਨਾਲ ਆਪਾਂ ਇਹਦੇ ਗੋਲੇ ਬਣਾ ਲਾਂਗੇ ਗੋਲ ਗੋਲ। ਇਸ ਤਰ੍ਹਾਂ ਆਪਾਂ ਗੋਲੇ ਬਣਾ ਲਾਂਗੇ। ਹੁਣ ਆਪਾਂ ਦੂਸਰਾ ਗੋਲਾ ਵੀ ਬਣਾ ਲਾਂਗੇ। ਹਾਂਜੀ, ਦੂਸਰਾ ਗੋਲਾ ਵੀ ਆਪਾਂ ਬਣਾ ਲਿਆ। ਇਸੇ ਤਰ੍ਹਾਂ ਸਾਰੇ ਗੋਲੇ ਆਪਾਂ ਬਣਾ ਕੇ ਰੈਡੀ ਕਰ ਲਾਂਗੇ। ਹਾਂਜੀ, ਸਾਰੇ ਗੋਲੇ ਬਣਾ ਕੇ ਆਪਾਂ ਰੈਡੀ ਕਰ ਲਿਆ ਤੇ ਇੱਧਰ ਆਪਾਂ ਤੇਲ ਵੀ ਗਰਮ ਕਰ ਲਿਆ ਨਾਸ਼ਤੇ ਨੂੰ ਫਰਾਈ ਕਰਨ ਵਾਸਤੇ। ਤੇ ਹੁਣ ਆਪਾਂ ਇੱਕ ਇੱਕ ਗੋਲਾ ਤੇਲ ਦੇ ਵਿੱਚ ਛੱਡ ਦਾਂਗੇ ਤੇ ਗੈਸ ਆਪਾਂ ਮੀਡੀਅਮ 'ਚ ਰੱਖਾਂਗੇ, ਜ਼ਿਆਦਾ ਤੇਜ਼ ਅੱਗ ਤੇ ਨਹੀਂ ਆਪਾਂ ਇਹਨਾਂ ਨੂੰ ਫਰਾਈ ਕਰਨਾ ਗਾ। ਤੇ ਆਪਾਂ ਇਹਨਾਂ ਨੂੰ ਹਿਲਾਉਣਾ ਨਹੀਂ ਗਾ। ਜਦੋਂ ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਹਿਲਾਵਾਂਗੇ। ਤੇ ਚਮਚ ਨਾਲ ਆਪਾਂ ਉੱਪਰ ਹੁਣ ਤੇਲ ਪਾ ਦਿੰਨੇ ਆ। ਹੁਣ ਚਮਚ ਨਾਲ ਆਪਾਂ ਇਹਨਾਂ ਨੂੰ ਉਲਟ ਪੁਲਟ ਕਰ ਦਾਂਗੇ। ਜਦੋਂ ਆਪਾਂ ਥੋੜ੍ਹਾ ਸੇਕ ਲਵਾ ਕੇ ਤੇ ਥੋੜ੍ਹਾ ਜਿਹਾ ਆਪਾਂ ਬਾਅਦ 'ਚ ਹਿਲਾਉਂਦੇ ਆ ਨਾ, ਫਿਰ ਵਧੀਆ ਇਹਨਾਂ ਨੂੰ ਉਲਟ ਪੁਲਟ ਹੋ ਜਾਂਦਾ ਗਾ ਤੇ ਫਿਰ ਖਿੱਲਰਦੇ ਜੇ ਨਹੀਂ ਗੇ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਵਧੀਆ ਗੋਲੇ ਭੱਜੇ ਫਿਰਦੇ ਆ ਤੇਲ ਦੇ ਵਿੱਚ। ਹਾਂਜੀ, ਪਹਿਲਾ ਪੂਰ ਨਾਸ਼ਤੇ ਦਾ ਫਰਾਈ ਹੋ ਗਿਆ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਕਲਰ ਆਇਆ ਗਾ ਤੇ ਬਹੁਤ ਵਧੀਆ ਜਿਹੜਾ ਇਹ ਨਾਸ਼ਤਾ ਬਣਿਆ ਗਾ। ਤੇ ਹੁਣ ਆਪਾਂ ਰੱਖ ਦਿੰਨੇ ਆ ਪਲੇਟ ਦੇ ਵਿੱਚ।
ਉੱਪਰੋਂ ਕਿੰਨਾ ਕ੍ਰਿਸਪੀ ਹੈਗਾ ਨਾਸ਼ਤਾ, ਤੁਸੀਂ ਦੇਖ ਸਕਦੇ ਆਪ ਹੀ ਕਿੰਨੇ ਵਧੀਆ ਜਿਹੜੇ ਇਹ ਗੋਲੇ ਭੱਜੇ ਫਿਰਦੇ ਆ। ਤੇ ਹੁਣ ਆਪਾਂ ਦੂਸਰਾ ਪੂਰ ਵੀ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਤੇ ਦੂਸਰਾ ਹੁਣ ਆਪਾਂ ਪੂਰ ਫਰਾਈ ਕਰਦੇ ਹਾਂ। ਸਾਰੇ ਗੋਲੇ ਆਪਾਂ ਹੁਣ ਤੇਲ ਦੇ ਵਿੱਚ ਛੱਡ ਦਾਂਗੇ। ਉਸੇ ਤਰ੍ਹਾਂ ਹੀ ਆਪਾਂ ਹੁਣ ਤੇਲ ਉੱਪਰ ਪਾ ਦਾਂਗੇ ਤੇ ਗੈਸ ਆਪਾਂ ਮੀਡੀਅਮ ਜਿਹਾ ਹੀ ਰੱਖਾਂਗੇ। ਦੂਸਰਾ ਪੂਰ ਵੀ ਹੁਣ ਨਾਸ਼ਤੇ ਦਾ ਫਰਾਈ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਸਾਰਾ ਆਪਾਂ ਨਾਸ਼ਤਾ ਬਣਾ ਕੇ ਰੈਡੀ ਕਰ ਲਿਆ ਗਾ। ਘੱਟ ਮਸਾਲਿਆਂ ਵਿੱਚ, ਘੱਟ ਸਮਾਨ ਵਿੱਚ ਪੂਰੇ ਪਰਿਵਾਰ ਵਾਸਤੇ ਜਿਹੜਾ ਇਹ ਨਾਸ਼ਤਾ ਆਪਾਂ ਬਣਾ ਸਕਦੇ ਹਾਂ। ਹਾਂਜੀ, ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਬਹੁਤ ਵਧੀਆ ਆਪਾਂ ਨਾਸ਼ਤਾ ਬਣਾ ਕੇ ਤਿਆਰ ਕੀਤਾ। ਵਿੱਚੋਂ ਜਿਹੜਾ ਸੌਫਟ ਨਾਸ਼ਤਾ ਬਣਿਆ ਗਾ ਤੇ ਉੱਪਰੋਂ ਜਿਹੜਾ ਇਹ ਕ੍ਰਿਸਪੀ ਨਾਸ਼ਤਾ ਬਣਿਆ ਗਾ, ਤੁਸੀਂ ਦੇਖ ਸਕਦੇ ਹੋ। ਤੇ ਘਰ ਵਿੱਚ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਸਿਰਫ ਥੋੜ੍ਹੇ ਜਿਹੇ ਸਮਾਨ ਨਾਲ ਹੀ ਆਪਾਂ ਇਹ ਨਾਸ਼ਤਾ ਬਣਾ ਕੇ ਤਿਆਰ ਕੀਤਾ ਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.